ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਪੁਲਿਸ ਵੱਲੋਂ ਅੱਜ ਸਖਤੀ ਦਿਖਾਉਂਦੇ ਹੋਏ ਨਾਬਾਲਿਗ ਬੱਚਿਆਂ ਦੇ ਚਲਾਨ ਕੱਟੇ ਗਏ। ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਜਾਗਰਤ ਕੀਤਾ ਜਾ ਰਿਹਾ ਸੀ ਕਿ ਨਾਬਾਲਿਗ ਬੱਚਿਆਂ ਨੂੰ ਕੋਈ ਵੀ ਵਹੀਕਲ ਨਾ ਦਿਓ, ਲੇਕਿਨ ਉਸ ਦੇ ਬਾਵਜੂਦ ਵੀ ਲੋਕੀ ਨਹੀਂ ਸਮਝ ਰਹੇ। ਲ- ਜਦਕਿ ਲੋਕਾਂ ਨੂੰ ਇਹ ਵੀ ਕਿਹਾ ਗਿਆ ਸੀਗਾ ਕਿ ਪੱਚੀ ਹਜ਼ਾਰ ਰੁਪਏ ਜੁਰਮਾਨਾ ਅਤੇ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਹੈ ਮਾਂ-ਬਾਪ ਨੂੰ, ਲੇਕਿਨ ਉਸ ਦੇ ਬਾਵਜੂਦ ਵੀ ਲੋਕੀ ਜਾਗਰਤ ਨਹੀਂ ਹੋਏ ਤੇ ਛੋਟੇ ਬੱਚਿਆਂ ਨੂੰ ਹਜੇ ਵੀ ਵਹੀਕਲ ਦੇ ਕੇ ਭੇਜ ਰਹੇ ਹਨ, ਜਿਸ ਦੇ ਉੱਤੇ ਸਖਤੀ ਦਿਖਾਉਂਦੇ ਹੋਏ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਦੇ ਹੋਏ ਕੁਝ ਲੋਕਾਂ ਦੇ ਬ- ਚਲਾਨ ਕੱਟੇ ਗਏ ਅਤੇ ਕੁਝ ਲੋਕੀ ਪੁਲਿਸ ਪ੍ਰਸ਼ਾਸਨ ਦੀਆਂ ਮਿੰਨਤਾਂ ਕੱਢਦੇ ਨਜ਼ਰ ਆਏ।
ਆ ਕੇ ਜੀ ਇਹ?
ਹਾਂਜੀ, ਤੇ ਦੋਤਾ ਮੇਰਾ ਜੀ।
ਦੋਹਤਾ ਹੈ ਜੀ। ਇਹ ਸਕੂਲ ਚ ਪੜ੍ਹਦੇ ਨੇ?
ਹਾਂਜੀ, ਸਕੂਲ ਚ ਪੜ੍ਹਦਾ।
ਕਿਹੜੇ ਸਕੂਲ ਚ ਜੀ?
ਕਿਹੜਾ ਸਕੂਲ ਆ?
ਸੰਦੀਪ।
ਹਾਂਜੀ।
ਸੰਦੀਪ ਜੀ। ਉਮਰ ਕਿੰਨੀ ਹੈ ਇਹਨਾਂ ਦੀ?
ਉਮਰ ਕਿੰਨੀ ਆ ਤੇਰੀ? ਚੌਦਾਂ।
ਚੌਦਾਂ ਸਾਲ ਉਮਰ ਹੈਗੀ ਹੈ। ਤੁਹਾਨੂੰ ਪਤਾ ਜੀ ਰੂਲ ਚੇਂਜ ਹੋ ਗਏ ਵੀ ਜ- ਜਿਹੜਾ ਅਠਾਰਾਂ ਸਾਲ ਤੋਂ ਘੱਟ ਬੱਚਾ ਸ- ਸਕੂਟਰੀ ਨਹੀਂ ਚਲਾ ਸਕਦਾ ਜੀ?
ਹਾਂਜੀ, ਉਹ ਤਾਂ ਮੈਨੂੰ ਤਾਂ ਪਤਾ ਜੀ, ਮੈਂ ਆਪਦੀ ਭੈਣ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਇਹਨੂੰ ਸਕੂਟਰੀ ਨਾ ਦਿਆ ਕਰ।
ਤੁਸੀਂ ਸਮਝ ਹਾਂ, ਅੱਛਾ।
ਇਹਨਾਂ ਨੇ ਦਿੱਤੀ ਅੱਜ ਪਹਿਲੀ ਵਾਰ ਸਕੂਟਰੀ ਪਤਾ।
ਨਾਲੇ ਇਹ ਵੀ ਤੁਹਾਨੂੰ ਪਤਾ ਪੱਚੀ ਹਜ਼ਾਰ ਜੁਰਮਾਨਾ, ਮਾਂ ਬਾਪ ਨੂੰ ਸਜ਼ਾ ਤਿੰਨ ਸਾਲ ਦੀ, ਪਤਾ ਤੁਹਾਨੂੰ?
ਮੈਨੂੰ ਉਹ ਚੀਜ਼ ਦੀ ਨੌਲੇਜ ਨਹੀਂ।
ਤੁਸੀਂ ਸਮਝਾਓਗੇ ਬੱਚਿਆਂ ਨੂੰ ਫਿਰ ਜੀ?
ਹਾਂਜੀ, ਅੱਗੇ ਤੋਂ ਸਮਝਾਵਾਂਗੀ, ਕਹੂੰਗੀ ਮੈਂ ਆਪਦੀ ਭੈਣ ਨੂੰ ਵੀ ਵੀ ਇਹਨੂੰ ਭਾਈ ਸਕੂਲ ਜਾਂਦੇ ਸਮੇਂ ਸਕੂਟਰੀ ਨਾ ਦਿਓ।
ਕੀ ਨਾਮ ਪਤਾ ਤੇਰਾ?
ਅਰਸ਼ਦੀਪ।
ਕਿਹੜੇ ਸਕੂਲ ਪੜ੍ਹਦਾ?
ਸੰਦੀਪ ਸਕੂਲ।
ਕਿਹੜੀ ਕਲਾਸ 'ਚ?
ਏਟਥ।
ਉਮਰ ਕਿੰਨੀ ਤੁਹਾਡੀ?
ਚੌਦਾਂ ਸਾਲ।
ਕੀ ਚਲਾ ਰਹੇ ਸੀ ਤੁਸੀਂ?
ਜੀ, ਉਹ ਸਕੂਟਰੀ ਚਲਾ ਰਹੇ ਸੀਗੇ ਜੀ।
ਸਕੂਟਰੀ ਚਲਾ ਰਹੇ ਸੀ। ਤੁਹਾਨੂੰ ਪਤਾ ਹੈ ਵੀ ਇਹ ਅਠਾਰਾਂ ਸਾਲ ਤੋਂ ਬੱਚਾ ਨਹੀਂ ਚਲਾ ਸਕਦਾ?
ਜੀ, ਉਹ ਜੀ ਸਾਨੂੰ ਪਤਾ ਨਹੀਂ ਸੀ ਜੀ, ਪਹਿਲੀ ਵਾਰ ਆਏ ਸੀਗੇ ਕਿਉਂਕਿ ਘਰੇ ਘਰ ਦੇ ਹੈ ਨਹੀਂ ਸੀਗੇ, ਇਸ ਕਰਕੇ ਪਹਿਲੀ ਵਾਰ ਹੀ ਆਏ ਸੀਗੇ ਸਕੂਟੀ ਲੈ ਕੇ।
ਹਾਂ, ਪਹਿਲੀ ਵਾਰ ਆਏ ਸੀ ਤੇ ਫਿਰ ਅੱਜ ਹੁਣ ਚਲਾਨ ਕੱਟਤਾ। ਤੇ ਤੁਹਾਨੂੰ ਪਤਾ ਵੀ ਮਾਂ-ਬਾਪ ਨੂੰ ਵੀ ਤੁ- ਤੁਹਾਡੇ ਨੂੰ ਸਜ਼ਾ ਹੋ ਸਕਦੀ ਹੈ ਜੇ ਤੁਸੀਂ ਇਹ ਇੰਨੀ ਗਲਤੀ ਕਰਦੇ ਹੋ ਤਾਂ। ਅੱਗੇ ਤਾਂ ਕਰੋਗੇ ਗਲਤੀ?
ਜੀ ਨਹੀਂ।
ਕਰਦੇ ਆ ਐਸਐਸਪੀ ਸਾਹਿਬ ਦੇ ਹੁਕਮ ਨਾਲ, ਜਿਹੜੇ ਅਠਾਰਾਂ ਸਾਲ ਤੋਂ ਘੱਟ ਨੂੰ ਜਿਹੜੇ ਅੰਡਰ ਤੇ ਚਲਾਨ ਕਰਦੇ।
ਜੀ। ਜੀ, ਉਹਨੂੰ ਤੁਸੀਂ ਸਮਝਾ ਵੀ ਰਹੇ ਹੋ ਜੀ?
ਹਾਂਜੀ ਹਾਂਜੀ ਸਰ, ਹਾਂਜੀ।
ਹਾਂ, ਤੇ ਇੱਕ ਅਗਸਤ ਤੋਂ ਲਾਗੂ ਹੋ ਗਿਆ ਸੀ ਰੂਲ ਵੀ ਪੱਚੀ ਹਜ਼ਾਰ ਰੁਪਏ ਜੁਰਮਾਨਾ, ਤਿੰਨ ਸਾਲ ਦੇ ਮਾਂ-ਬਾਪ ਨੂੰ ਸਜ਼ਾ ਹੈਗੀ ਹੈ, ਫਿਰ ਵੀ ਬੱਚੇ ਨਹੀਂ ਪਾਲਣਾ ਕਰੇ ਰੂਲ ਦੀ।
ਨਹੀਂ ਸਰ, ਕੋਈ ਪਾਲਣਾ ਨਹੀਂ ਕਰ ਰਹੀ ਇਸ ਟਾਈਮ।
ਹੂੰ ਕਿਹੜੀ ਜਗ੍ਹਾ ਨਾਕਾ ਲਾਇਆ ਤੁਸੀਂ ਜੀ?
ਸਰ, ਦੇਸ਼ ਸਮਾਜ ਚੌਂਕ ਜੀ।
ਜੀ, ਅੱਛਾ, ਕਿੰਨੇ ਕੁ ਤੁਸੀਂ ਹਾਲੇ ਤੱਕ ਚਲਾਨ ਕਰ ਸਕਦੇ ਹੋ ਜਿਹੜੇ ਅੰਡਰ ਜਿਹੜੇ ਹੈਗੇ ਬੱਚੇ ਹੈਗੇ ਆ?
ਅਸੀਂ ਉਹਦੇ ਪਹਿਲਾਂ ਚਾਰ ਪੰਜ ਅੰਡਰ ਦੇ ਚਲਾਨ ਕਰ ਚੁੱਕੇ ਹਾਂ।
ਅੱਗੇ ਵੀ ਮੁਹਿੰਮ ਚੱਲਦੀ ਰਹੂਗੀ ਜੀ?
ਹਾਂਜੀ ਹਾਂਜੀ, ਅੱਗੇ ਵੀ ਚੱਲੂ।